ਅਮਰੀਕਾ ਵੱਲੋਂ ਭਾਰਤੀਆਂ ਦੀ ਵਤਨ ਵਾਪਸੀ ਨੂੰ ਲੈ ਕੇ ਚੁੱਕਿਆ ਗਿਆ ਏ ਵੱਡਾ ਕਦਮ। ਪੰਜਾਬ ਪੁਲਿਸ ਨੇ ਕੀਤਾ ਇੱਕ ਵਿਸ਼ੇਸ਼ ਟੀਮ ਦਾ ਗਠਨ। ਇਹ ਕਮੇਟੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੀ ਕਰੇਗੀ ਜਾਂਚ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਬਹੁਤ ਸਾਰੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਹੈ। ਇਹ ਟੀਮ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੀ ਜਾਂਚ ਨੂੰ ਯਕੀਨੀ ਬਣਾਵੇਗੀ। ਦੱਸ ਦਈਏ ਕਿ ਇਸ ਟੀਮ ਦੀ ਅਗਵਾਈ ਪ੍ਰਵੀਨ ਸਿਨਹਾ ਕਰਨਗੇ। ਇੱਥੇ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪ੍ਰਵੀਨ ਸਿਨਹਾ NRI ਮਾਮਲਿਆਂ ਦੇ ADGP ਨੇ। ਦੱਸ ਦਈਏ ਕਿ ਇਹ ਜਿਹੜੀ ਟੀਮ ਹੈ, ਕੁੱਲ ਚਾਰ ਮੈਂਬਰੀ ਟੀਮ ਹੈ, ਜਿਸ ਦੀ ਅਗਵਾਈ ਪ੍ਰਵੀਨ ਸਿਨਹਾ ਹੋਰੀ ਕਰਨਗੇ ਤੇ ਨਾਲ ਹੀ ਜਿਹੜੇ ਤਿੰਨ ਹੋਰ ਅਧਿਕਾਰੀ ਨੇ, ਉਹ ਵੀ ਸੀਨੀਅਰ ਆਲਾ ਅਧਿਕਾਰੀ ਨੇ। ਇਹ ਕੁੱਲ ਚਾਰ ਮੈਂਬਰੀ ਜਿਹੜੀ ਟੀਮ ਹੈ, ਉਹ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਜਿਹੜੇ ਜਿੰਨੇ ਵੀ ਮਾਮਲੇ ਨੇ, ਉਸ ਦੀ ਜਾਂਚ ਕਰੇਗੀ। ਦੱਸ ਦਈਏ ਕਿ DGP ਗੌਰਵ ਯਾਦਵ ਹੋਰਾਂ ਨੇ ਇੱਥੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਟੀਮ ਦੇ ਕੋਲ ਪੂਰਾ ਅਧਿਕਾਰ ਹੋਵੇਗਾ ਕਿ ਹਰ ਪ੍ਰਕਾਰ ਦੇ ਜਿਹੜੇ ਤੱਥ ਨੇ, ਉਹਨਾਂ ਦੀ ਖੋਜ ਇਹ ਟੀਮ ਕਰ ਸਕੇਗੀ ਤੇ ਨਾਲ ਹੀ ਜੇਕਰ ਇਸ ਟੀਮ ਨੂੰ ਹੋਰ ਵੀ ਕਿਸੇ ਸੀਨੀਅਰ ਪੁਲਿਸ ਅਧਿਕਾਰੀ ਦੀ ਮਦਦ ਦੀ ਜ਼ਰੂਰਤ ਪੈਂਦੀ ਹੈ, ਤਾਂ ਇਹਨਾਂ ਨੂੰ ਜਿਹੜੀ ਉਹ ਮਦਦ ਹੈ, ਉਹ ਮੁਹੱਈਆ ਕਰਵਾਈ ਜਾਵੇਗੀ। ਤੇ ਨਾਲ ਹੀ ਇੱਥੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿੰਨੇ ਵੀ ਸੀਨੀਅਰ ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਉਹ ਇਸ ਟੀਮ ਨੂੰ ਜਿਹੜੀ ਹੈ ਬੁਨਿਆਦੀ ਸਹੂਲਤ ਉਹ ਮੁਹੱਈਆ ਕਰਵਾਉਣ ਤੇ ਨਾਲ ਹੀ ਜਿਹੜੇ ਇਹ ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਵੀ ਹੁਕਮ ਜਾਰੀ ਕਰ ਦਿੱਤੇ ਨੇ ਕਿ ਉਹ ਇਸ ਨੂੰ ਯਕੀਨੀ ਬਣਾਉਣ। ਦੱਸ ਦਈਏ ਕਿ ਇਸ ਟੀਮ ਦੇ ਵੱਲੋਂ ਜਿੰਨੇ ਵੀ ਅਜਿਹੀਆਂ ਜਿਹੜੇ ਮਾਮਲੇ ਨੇ, ਉਹਨਾਂ ਦੀ ਜਾਂਚ ਕੀਤੀ ਜਾਵੇਗੀ ਜਿਨ੍ਹਾਂ ਦੇ ਵਿੱਚ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੋਈ ਹੈ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਟੀਮ ਨੂੰ ਬਣਾਉਣ ਦਾ, ਇਸ ਟੀਮ ਨੂੰ ਜਿਹੜੀ ਇਹਦਾ ਗਠਨ ਕਰਨਾ, ਉਸ ਦਾ ਉਦੇਸ਼ ਇਹ ਹੈ ਕਿ ਜਿੰਨੇ ਵੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੈ, ਉਸ ਦੇ ਵਿੱਚ ਜਿਹੜੀ ਜਾਂਚ ਹੈ, ਉਹ ਪ੍ਰਭਾਵੀ ਤਰੀਕੇ ਦੇ ਨਾਲ ਹੋਵੇ। ਇਸ ਕਰਕੇ ਹੀ ਇਸ ਟੀਮ ਦਾ ਗਠਨ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਹੈ। ਇਹ ਟੀਮ ਹੈ ਜਿੰਨੇ ਵੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੈ, ਉਸ ਦੀ ਜਿਹੜੀ ਕਿ ਜਾਂਚ ਕਰੇਗੀ ਤੇ ਇਸ ਦੀ ਜਿਹੜੀ ਅਗਵਾਈ ਹੈ, ਉਹ ਪ੍ਰਵੀਨ ਸਿਨਹਾ ਕਰਨਗੇ। ਦੱਸ ਦਈਏ ਕਿ ਪ੍ਰਵੀਨ ਸਿਨਹਾ NRI ਮਾਮਲਿਆਂ ਦੇ ADGP ਨੇ ਤੇ ਉਹਨਾਂ ਨੂੰ ਜਿਹੜਾ ਇਹ ਪੂਰਾ ਅਧਿਕਾਰ ਹੋਵੇਗਾ ਕਿ ਉਹ ਇਸ ਟੀਮ ਨੂੰ ਹਰ ਤਰ੍ਹਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹ ਦੇਣਗੇ ਤੇ ਉਹਨਾਂ ਦੇ ਹੀ ਅਗਵਾਈ ਦੇ ਹੇਠ ਇਹ ਟੀਮ ਹੈ, ਇਹ ਹਰ ਪ੍ਰਕਾਰ ਦੀ ਜਿਹੜੀ ਜਾਂਚ ਕਰੇਗੀ। ਜਿਹੜੀ ਵੀ ਜਾਂਚ ਹੈ, ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਨਾਲ ਸੰਬੰਧਿਤ ਹੋਵੇਗੀ। ਸੋ ਇਸ ਵਿਸ਼ੇਸ਼ ਟੀਮ ਦਾ ਗਠਨ ਕਰ ਦਿੱਤਾ ਗਿਆ ਹੈ ਤੇ ਇਹ ਜਿਹੜੀ ਟੀਮ ਹੈ, ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਜਿੰਨੇ ਵੀ ਮਾਮਲੇ ਨੇ, ਉਹਨਾਂ ਦੀ ਜਾਂਚ ਪੜਤਾਲ ਕਰੇਗੀ ਤੇ ਇਹ ਯਕੀਨੀ ਬਣਾਵੇਗੀ ਕਿ ਇਹ ਜਾਂਚ ਪ੍ਰਭਾਵੀ ਤਰੀਕੇ ਦੇ ਨਾਲ ਹੋਈ ਹੈ।